ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਕਿੰਨੇ ਜਣੇ? 1 2 3 ਤਿੰਨਾਂ ਨੂੰ ਅੱਜ ਗੋਲਡ ਗੋਲਡ ਹੋਣਾ ਹੈ।
ਦੋ ਨਿਆਣੇ।
ਦੇਖਦੇ ਹਾਂ ਹੁਣ ਸਰਦਾਰ ਜੀ ਦੀ ਜੇਬ ਵੀ ਕਿਆ ਕਹਿੰਦੀ ਆ। ਲੈ ਲਿਆ ਜੀ ਜਿਹੜਾ ਕੁਝ ਲੈਣਾ ਸੀ?
ਐਂ ਕਰੋ ਜੇ ਤਾਂ ਭਾਜੀ ਹੁਣੀ ਆਧਾਰ ਕਰਦੇ ਆ ਸਾਲ ਕਦਾ ਦੋ ਕੁ ਛਮਾਹੀਆਂ ਇੱਕ ਕਣਕ ਇੱਕ ਜੀਰੀ।
ਜਿਵੇਂ ਤੁਸੀਂ ਆਪਣਾ ਘਰ ਚਲਾਉਣਾ ਉਵੇਂ ਉਹਨਾਂ ਨੇ ਵੀ ਆਪਣਾ ਘਰ ਚਲਾਉਣਾ, ਰਾਈਟ?
ਨਹੀਂ ਫਿਰ ਤਾਂ ਫਿਰ ਤਾਂ ਭਾਈ ਤੁਸੀਂ ਸਾਰੀਆਂ ਲੈ ਲਓ ਜੇ ਦੋ ਕੁ ਜੇ ਸਾਲ ਕੁ ਦਾ ਆਧਾਰ ਕਰਦੇ ਆ।
ਅੱਛਾ।
ਹੈਂ, ਨਹੀਂ ਫਿਰ ਕੱਲੀ ਮੰਮੀ ਨੂੰ ਦਵਾ ਦਿਓ।
ਵੀ ਚੱਲ ਮੰਮੀ ਨੇ ਲੈ ਲਿਆ ਸੀ ਲੈ ਲਿਆ ਇੱਕੋ ਗੱਲ। ਹੁਣ ਮੰਮੀ ਨੇ ਲੈ ਲੈਣਾ ਫਿਰ ਦੀਦੀ ਲੈ ਲੂੰਗੀ ਫਿਰ ਮੈਂ ਲੈ ਲੂੰਗੀ ਆਏ ਮੇਰੇ ਵੱਲ ਨੂੰ ਹੋਰ ਬੜੇ ਜਿਹੇ ਲੇਟੈਸਟ ਡਿਜ਼ਾਈਨ ਆ
ਹਾਂ ਇਹ ਵੀ
ਵਾਰੀ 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 ਲੈ ਲੂੰਗੇ।
ਜੂਗੇ। ਹਾਂ।
ਠੀਕ ਹੈ ਠੀਕ ਹੈ।
ਤੇ ਆ ਕੋਕਾ ਲੈ ਕੇ ਗਏ ਸੀਗੇ। ਉਹ ਕੋਕਾ ਮੰਮੀ ਨੂੰ ਥੋੜਾ ਜਿਹਾ ਔਡ ਜਿਹਾ ਲੱਗਿਆ। ਮੰਮੀ ਕਹਿੰਦੇ ਵੀ ਮੈਂ ਵੀ ਚੇਂਜ ਕਰਵਾਉਣਾ ਹੈ ਵੀ ਦੇਖ ਕੇ ਲਈਏ ਹੁਣ ਕੋਕਾ।
ਬੜਾ ਲੱਗਿਆ ਥੋੜਾ ਜਿਹਾ। ਉਹ ਕਹਿੰਦੇ ਛੋਟਾ ਲੈ ਲਓ ਮੰਮੀ ਜ਼ਿਆਦਾ ਬੜਾ।
ਤੁਸੀਂ ਬਣਵਾਉਣਾ ਕਿਤੇ? ਓਕੇ ਬਸ ਪਹਿਲਾਂ ਹੀ ਚਾਅ ਚੜ੍ਹਦੇ ਮੈਂ ਵੀ ਕੋਕ ਨੱਕ ਬਣਵਾਉਣਾ ਹੈ।
ਹੋਰ ਮਨਕੀਰਤ ਨੇ ਹੱਥ ਮਾਰ ਕੇ ਉਹਨੂੰ ਹਿਲਾ ਕੇ ਦਿਖਾ ਦਿਆ ਕਰਨਾ ਦਿਹਾੜੀ ਚ ਦਸ
ਚਲੋ।
ਹੂੰ ਹਾਂ।
ਵਾਰ। ਨਾਲੇ ਥੋੜਾ ਜਿਹਾ ਬੜਾ ਹੋ ਜਾ ਤੁਰਨੇ ਜੋਗਾ ਫੇਰ ਹੀ ਕਰੂੰ।
ਹੋਰ ਕੀ ਦੀਦੀ ਤਾਂ ਆਪ ਹੀ ਬਣਵਾਉਣ ਨੂੰ ਕਹਿੰਦੇ ਵੀ ਉੱਪਰ ਵਾਲੇ ਮੈਂ ਤਾਂ ਉਹ ਵੀ ਨਹੀਂ। ਬਸ ਬਹੁਤ ਆ ਮੇਰੀ ਤਾਂ ਇਹਨੇ ਜਾਨ ਕੱਢੀ ਵੀ ਆ ਜਦ ਵੀ ਜਾਂਦੀ ਆ ਜਦੇ ਸੂਲ ਮਾਰ ਦਿੰਦੇ ਆ ਜਦੇ ਸੂਲ ਮਾਰ ਦਿੰਦੇ ਆ।
ਤੇ ਦੇਖੋ ਫੇਰ ਹੁਣ ਕੋਕੇ।
ਹਾਂ ਪੁੱਤ। ਕਿੱਥੇ?
ਗੋਲਡ ਆਏ ਬਾਬਾ ਜੀ।
ਲਓ ਭਾਈ ਕੋ ਦੇਖੀ ਦੇਖੀ ਦੇਖ ਕੇ ਥੱਲੇ ਨੂੰ ਨਾ ਐਡਾ ਨਾ ਟੇਢਾ ਕਰਨ।
ਲੈ ਲੈ ਹਾਂ।
ਮੰਮੀ ਦੇਖੋ ਅਸੀਂ ਤਾਂ ਵੈਸੇ ਹੀ ਦੇਖਦੇ ਹਾਂ ਪਾਉਣਾ ਤਾਂ ਤੁਸੀਂ ਆ।
ਕਿਆ ਇਹਦਾ ਆਹ ਵਾਈਟ ਨਾਲ ਵਾਲਾ ਕਿ ਇੱਧਰ?
ਇਹ ਬੜਾ ਹੋ ਗਿਆ ਥੋੜਾ ਜਿਹਾ ਦੇਖੋ ਤਾਂ ਮੰਮੀ ਨੇ ਕਿੰਨਾ ਕੁ ਲੈਣਾ।
ਉਹ ਉਹਨਾਂ ਵਾਲੇ ਵੀ ਠੀਕ ਆ ਵੈਸੇ ਉਹ ਥੱਲੇ ਵਾਲਾ।
ਉਹ ਦੂਏ ਹੋ ਗਏ ਨਾ ਥੋੜੇ ਸਿੰਪਲ ਆ ਗਏ।
ਉਹ ਥੋੜੇ ਗੋਲਡਨ ਜੇ ਦੀ ਉਹਦੇ ਮਾ ਆ ਗਏ ਨਾ
ਇਹ ਪਲੇਨ ਆ ਗਿਆ।
ਹੂੰ।
ਟੱਚ ਮਾ।
ਨੂਰੂ ਕਿੰਨਾ ਜਾਈ?
ਬਾਬਾ ਬਾਬਾ ਤੇਰੀ ਆਪੇ ਹੋ ਜਾਣੀ ਬੀਬੀ ਤੇਰੀ। ਪਿੱਛੇ ਦੇਖ।
ਹੂੰ।
ਇਹ ਸਾਰੇ ਗੋਲਡ ਦੇ ਨਾ ਭਾਜੀ।
ਹਾਂਜੀ ਹਾਂਜੀ।
ਕੀ ਪ੍ਰਾਈਸ ਚੱਲ ਰਿਹਾ ਗੋਲਡ ਦਾ ਇਸ ਟਾਈਮ?
ਅੱਜ ਹੈਗੇ ਨਾਈਨਟੀ ਟੂ ਜੀ।
ਅੱਛਾ ਚਾਂਦੀ ਗਿਰੀ ਕਿ
ਕਿੰਨਾ ਭਾਜੀ?
ਚਾਂਦੀ ਵੀ ਉੱਨੀ ਇੱਕ ਲੱਖ ਦਸ ਹਜ਼ਾਰ ਦੀ ਰੇਂਜ ਚੱਲ ਰਿਹਾ ਹੈ ਚਾਂਦੀ ਦਾ।
ਗੋਲਡ ਦਾ ਕੀ ਹੈ ਭਾਜੀ?
ਓਏ ਮੂੰਹ ਗਿੱਜੂਗਾ।
Ninety two thousand twenty two carat ਦਾ ਜੀ।
ਅੱਛਾ ਜੀ ਠੀਕ ਹੈ।
ਚਾਂਦੀ ਜ਼ਿਆਦਾ ਮਹਿੰਗੀ।
ਸੋਨਾ ਤਾਂ ਵੈਸੇ ਅੰਬਰਾਂ ਨੂੰ ਇਹ ਛੂੰਹਦਾ ਜਾਂਦਾ।
ਚਾਂਦੀ ਜ਼ਿਆਦਾ ਮਹਿੰਗੀ ਹੋ ਗਈ।
ਨਹੀਂ ਭਾਜੀ ਅਹ ਚਾਂਦੀ ਕਿੱਦਾਂ ਮਤਲਬ ਉਹ ਵੀ ਤੋਲੇ ਤੋਲੇ ਦੀ ਨਾ ਰੇਟ?
ਤੋਲੇ ਦਾ ਹੋ ਗਿਆ ਗਿਆਰਾਂ ਸੌ ਰੁਪਏ ਜੀ।
ਓਕੇ ਫਿਰ ਉਨਾ ਹੀ ਚੱਲ ਰਿਹਾ।
ਗਿਆਰਾਂ ਸੌ ਰੁਪਏ ਤੋਲਾ।
ਠੀਕ ਹੈ।
ਜਿਹੜੇ ਰੰਗ ਬਰੰਗੇ ਨਾਗ ਹੁੰਦੇ ਆ ਇਸ ਤਰ੍ਹਾਂ ਦੇ ਆ ਰੰਗ ਬਰੰਗੇ ਉਹਨਾਂ 'ਚ ਨਹੀਂ ਹੈਗੇ।
ਹਾਂਜੀ ਹਾਂਜੀ।
ਇਸ ਤਰ੍ਹਾਂ ਆਹ ਚੀਜ਼ ਹੈ
ਇਹਦੇ 'ਚ ਤੁਸੀਂ ਚਾਹੁੰਦੇ ਸਾਈਜ਼ ਬੜਾ ਮਿਲ ਜੂਗਾ ਜੀ।
ਹੂੰ, ਦਿਖਾ ਦਿਓ ਫਿਰ ਬੜੇ ਚ ਇਹਨਾਂ ਚ ਹੋਰ ਹੈਗੇ ਆ। ਇਸ ਤਰ੍ਹਾਂ ਦੇ।
ਮੈਂ ਚੈੱਕ ਕਰ ਲੈਂਦਾ ਹੈਗਾ ਕੋਈ।
ਹੂੰ।
ਆਹ
ਇਹ ਤਾਂ ਉੱਪਰ ਆ ਗਿਆ ਲੱਕੜੀ ਤੋਂ।
ਦੇਖੋ। ਇਹਨੂੰ ਫੜੋ ਮੈਂ ਦੇਖ।
ਓਕੇ ਤਾਂ ਸਾਰੇ ਹੀ ਸੋਹਣੇ ਵੈਸੇ।
ਓਕੇ ਹੈ ਤਾਂ
ਵੈਰਾਈਟੀ ਤਾਂ ਇਹਨਾਂ ਕੋਲ ਬਹੁਤ ਹੈ।
ਅੱਛਾ।
ਮੇਰੇ ਨਹੀਂ ਜਿੱਥੇ ਤੱਕ ਮੇਰਾ ਲੈ ਜਿੱਥੇ ਤੱਕ ਮੇਰਾ ਆਈਡੀਆ ਹੈ ਵੀ ਭਾਜੀ ਉਹਨਾਂ ਦੇ
ਤੁਸੀਂ ਕੰਮ ਕਰਦੇ ਹੋਣੇ ਆ ਉਰੇ ਤਾਂ ਹੀ ਪਤਾ ਤੁਹਾਨੂੰ। ਮੇਰੇ ਵਿਆਹ ਦੇ ਗਹਿਣੇ ਕਿੱਥੇ ਦੇ ਬਣਵਾਏ ਤੇ ਇੱਥੇ ਦੇ ਬਣਵਾਏ ਤੇ?
ਹਾਂ ਹਾਂ ਉਹਦੀ ਤੇ ਬਣੇ ਹੋਏ ਸਾਰੇ।
ਹੋਰ ਆਹ ਦੁਕਾਨ ਆ ਪਰਲੀ ਪਰਲੀ ਵਾਲੀ ਉਹ ਸਾਹਮਣੇ ਵਾਲੀ।
ਉਹ ਸਾਹਮਣੇ ਵਾਲੀ ਦੁਕਾਨ ਤੋਂ।
ਜੈਸਮੀਨ ਦਿਖਾਈ ਆ ਕਰੀ ਤੇ ਪੁੱਤ ਨੂਰ।
ਲੈ ਮੈਡਮ ਦੇਖੋ।
ਸਾਡੇ ਤਾਂ ਸਾਰੇ ਹੀ ਜਿੰਨੇ ਭੈਣਾਂ ਦੇ ਵਿਆਹ ਦੇ ਵੀ ਸਾਰੇ ਹੀ ਉਰੀ ਤੇ ਬਣੇ।
ਸਾਰੇ ਉਰੇ ਤੇ ਬਣੇ ਹੋਏ ਸਾਡੀ ਵੀ ਖੁਦ ਉਰੇ ਤੇ ਬਣੀ ਵੀ
ਪੂਰੀ ਤੇ
ਆ ਦੇਖੋ ਹਾਂ, ਇਹਦੇ ਵਿੱਚ ਤਿੰਨ ਕਲਰ ਆ।
ਆਪਣੀ। ਇਹ ਨਹੀਂ ਰੱਖਦੇ
ਫਿਰ ਆਹ ਇਹਦੇ ਵਿੱਚ ਤਿੰਨ।
ਦੀਦੀ ਥੋੜਾ ਗੋਲਡ ਚ ਆ ਗਿਆ।
ਗੋਲ ਉਹਦੇ ਵਿੱਚ ਆ ਗਿਆ ਨਾ ਇਹ। ਇਸ ਤਰ੍ਹਾਂ ਦੇਖਣਾ ਮੈਂ ਰਾਜ ਕਿਆ ਹੋ ਗਿਆ ਪੁੱਤ?
ਲੈ ਫੜਾ।
ਦਿਖਾਉਣ ਲੱਗੇ ਅੰਦਰ ਸਾਰੇ।
ਮੇਰਾ ਪੁੱਤ ਓ ਮੇਰਾ ਪੁੱਤ ਓ ਮੇਰਾ ਪੁੱਤ ਜਿਸ਼ੂ। ਜਿਸ਼ੂ।
ਇੱਕ ਗਵਰਨਮੈਂਟ ਵਾਲੇ ਆ ਦਿਖਾ ਸਕਦੇ ਹੋ ਮੈਨੂੰ? ਇਹ ਹਾਂ ਇਹ ਚੱਕ ਕੇ ਦਿਖਾ। ਮੈਂ ਕਿਆ ਕਹਿੰਦੀ ਸੀ ਆਹ ਦਵਾ ਦੋ।
ਹੂੰ ਲੈ।
ਮੈਂ ਕਿਆ ਕਹਿੰਦੀ ਸੀ ਭਾਜੀ ਕਹਿੰਦੇ ਬਹੁਤ ਸਸਤਾ ਹੈ ਸਿਰਫ 5 ਲੱਖ ਰੁਪਏ ਦਾ।
ਹਾਂ। ਹਾਂ, ਟਰੈਕਟਰ ਵਿਕਾ ਦੇ ਮੇਰਾ।
ਟਰਾਈ ਕਰਕੇ ਦੇਖ ਸਕਦੇ
ਹਾਂਜੀ ਹਾਂਜੀ ਕੋਈ ਇਹ ਆਈ
ਵੈਸੇ ਮੈਂ ਇੰਨੀ ਜ਼ਰੂਰਤ
ਇਹ
ਚੀਜ਼ ਦੇਖੋ ਜੀ ਫਿਰ।
ਰੱਖਦੀ ਹਾਂ ਮੈਂ ਆਪਣਾ ਛੇਤੀ ਸੁਪਨਾ ਪੂਰਾ ਕਰ ਸਕਦੀ ਹਾਂ ਜੇ ਮੈਨੂੰ ਲੋੜ ਹੋਵੇ। ਪਰ
ਚੱਲ ਕੋ
ਪੁੱਤ ਇਹਦੇ ਨਾਂ ਦਾ ਤਾਂ ਲੈ ਗਈ ਮੈਂ ਬੱਚੇ ਉਹੀ ਇਹਦੇ ਨਾਂ ਦਾ ਸੇਮ
ਕਿਆ ਫਾਇਦਾ ਹੈ ਵਿਆਹ ਨੂੰ ਜਿੰਨੇ ਦਿੱਤੇ ਉਹ ਵੀ ਤਾਂ ਅਲਮਾਰੀਆਂ 'ਚ ਪਏ ਆ।
ਆਹੋ ਉਹੀ ਤਾਂ ਗੱਲ ਆ ਪਾ ਤਾਂ ਕਦੇ
ਆਈ ਸਾਈਜ਼
ਇਹਨੂੰ ਚੇਂਜ ਕਰਨਾ
ਕਦਾਈ
ਦਾ ਆਈ ਸਾਈਜ਼
ਇਹਦੀ
ਧਿਆਨ
ਉਹ ਮੈਂ ਨਹੀਂ ਕਹਿਣਾ।
ਹੈ
ਨਾਲ ਜੈਸਮੀਨ ਧਿਆਨ ਨਾਲ ਖੋਲ ਕੇ ਪੈਣਾ।
ਗੁਲਾਬੀ ਹੈ ਨਾ।
ਜਾਂ ਆਹ ਦੇਖ ਲਓ।
ਦੇਖੀ ਚੁੰਨੀ ਨਾ ਤਾਂ ਫਸ ਜਾਵੇ। ਇਹ ਤਾਂ ਬਹੁਤਾ ਬੜਾ ਹੋ ਜਾਣਾ ਪੁੱਤ।
ਨਾਰਮਲ ਜਿਹਾ ਕੁੱਤਾ ਚਾਹੀਦਾ।
ਇੰਨਾ ਕੁ ਸਾਈਜ਼ ਚਾਹੀਦਾ ਜਿੰਨਾ ਕੁ ਮੈਂ ਪਾਇਆ ਵਾ ਨਾ।
ਮੰਮੀ ਉਹ ਮੈਂ ਕਹਿੰਦਾ ਵੀ ਆਹ ਚਿੱਟੇ ਜੇ ਨਗਾਂ ਵਾਲਾ ਹੀ ਠੀਕ ਆ ਲਾਲ ਜੇ ਨਾ।
ਬਿੰਦਰ ਚਿੱਟਾ ਵਾਲਾ ਹੈਗਾ ਦੇਖੋ।
ਹਾਂ।
ਇਹ ਤਾਂ ਹੈਗਾ ਇਹ।
ਹੋਰ ਲੈਣਾ ਕੋਈ?
ਨਹੀਂ ਨਹੀਂ।
ਆਹ ਦੇਖ ਲਓ ਆਹ ਚੀਜ਼ ਵਧੀਆ।
ਆਹ।
ਇਹ ਵੀ ਤਾਂ ਬਹੁਤ ਵਧੀਆ
ਤੁਸੀਂ ਮੇਰਾ ਦੇਖੋ।
ਟੌਰ ਆ ਭਾਈ।
ਹਾਂ ਸੋਹਣੀ ਜਿਹੀ ਲੱਗਦੀ ਆ।
ਆਹ ਦੇਖ ਸਕਦੇ ਹੋ ਵੀ ਵਧੀਆ।
ਮੰਮੀ ਪਹਿਲਾਂ ਵੀ ਤਾਂ ਤੁਸੀਂ ਐਵੇਂ ਦਾ ਹੀ ਪਾਇਆ ਦਿਖਾਇਓ।
ਮੈਂ ਚਿੱਟਾ ਪਾਇਆ ਵਾ।
Thank
ਲਿਫਾਫੇ 'ਚ
ਕਈ ਰੰਗਾਂ ਚ ਨਹੀਂ ਹੈਗਾ ਹਨਾ।
ਨਹੀਂ ਗੋਲਡ ਚ ਨਹੀਂ ਵਧੀਆ ਲੱਗਦਾ ਤੁਹਾਨੂੰ?
ਜਿਹੜੀ ਟਰੀ ਹੈ ਉਹਦੇ 'ਚ
ਰਾਜੀ ਕਈ ਰੰਗਾਂ 'ਚ ਦੇਖ ਲੈ ਪੁੱਤ ਆਹ ਰੰਗ ਬਰੰਗੇ ਮੋਤੀ ਜਿਹੇ ਹੁੰਦੇ ਜਿਹੜੇ ਆਹ ਚੀਜ਼ ਸਾਈਡਾਂ।
ਆਂਟੀ ਛੋਟੇ ਸਾਈਜ਼ ਵਿੱਚ ਹੀ ਆਣੇ ਇਹ ਵਾਲੇ ਵੀ।
ਕਿੰਨਾ ਕੁ ਛੋਟਾ ਆਹ ਕੋ ਸਾਈਜ਼ ਠੀਕ ਹੈ ਚੱਲ।
ਆ ਜਿਹੜਾ ਆਹ ਸਾਈਜ਼ ਆ ਆਹੀ ਸਾਈਜ਼ 'ਚ ਹੀ ਆਣੇ ਇਹ ਵਾਲੇ।
ਆਹ ਸਾਈਜ਼ ਆ ਇਹਦੇ ਵਿੱਚ ਨਹੀਂ ਹੈ।
ਆ ਵੀ ਠੀਕ ਆ ਮੰਮੀ।
ਇਹਦੇ 'ਚ ਨਹੀਂ ਆਊਗਾ।
ਠੀਕ ਆ ਪਰ ਪਤਾ ਨਹੀਂ ਉਹਨੇ ਲੱਗਦੀ ਲੱਗਦੀ ਨਹੀਂ।
ਪਾ ਕੇ ਪਤਾ ਲੱਗਦਾ।
ਤੁਸੀਂ ਇੱਕ ਵਾਰ ਪਾ ਕੇ ਦੇਖੋ ਸਾਈਜ਼ ਬੜਾ ਤਾਂ ਹੈਗਾ ਹੀ ਹੈ ਤੁਹਾਡੇ ਕੋਲ।
ਦਿਖਾਇਓ ਇੱਕ
ਇਹ ਜ਼ਿਆਦਾ ਬਰੀਕ ਨਹੀਂ ਦੇ ਦੇ ਇਹ ਫਿਰ।
ਠੀਕ ਆ।
ਦਿਖਣਾ ਵੀ ਚਾਹੀਦਾ ਮਾੜਾ ਮੋਟਾ।
ਉਹੀ ਤਾਂ ਹੈ।
ਆਹਾਂ ਅਭੀ ਤਾਂ ਦਿਖਦਾ ਹੈ।
ਨੱਕ ਵੀ ਤਾਂ ਐਡਾ ਬੜਾ।
ਆ ਲੈ ਦੋ ਫਿਰ ਜ਼ਿਆਦਾ ਬੜਾ ਲੈਣਾ ਤਾਂ।
ਐ ਨਹੀਂ ਦੀਦੀ ਮੇਰੀ ਗੱਲ ਸੁਣੋ। ਤੁਸੀਂ ਇਹ ਇਹ ਮੈਂ ਮੈਂ ਸਾਈਜ਼ ਦੱਸ ਰਹੀ ਹਾਂ। ਇਹ ਜਿਹੇ ਸਾਈਜ਼ ਦੇਖੋ ਠੀਕ ਆ?
ਸਾਈਜ਼ ਛੋਟਾ
ਬਾਕੀ ਉਹਦੇ ਵਿੱਚ ਚੁਆਇਸ ਦੇਖ ਲਓ ਕਿੱਦਾਂ ਦੀ ਲੈਣੀ ਹੈ ਸਾਈਜ਼ ਤਾਂ ਲੱਗ ਦੋਏ।
ਇਹਦੇ ਵਿੱਚ ਤਾਂ ਆਹ ਵਾਲਾ ਬਹੁਤ ਵਧੀਆ ਆਹ ਦੇਖੋ।
ਹਮ, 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 ਹਮ।
ਮੰਮੀ ਉਹ ਦਿਓ ਜਿਹੜਾ ਤੁਹਾਡੇ ਹੱਥ 'ਚ ਹੈ ਜੀ।
ਹੂੰ ਆ ਪਿਆ।
ਹਾਂ ਮੰਮੀ ਆਹ ਠੀਕ ਆ ਉਹਦੇ ਮੁਕਾਬਲੇ ਉਹ। ਪਰ ਜੇ ਤੁਹਾਨੂੰ ਪਸੰਦ ਆ ਤਾਂ।
ਲਾਲ ਰੰਗ ਤਾਂ ਨਹੀਂ
ਇਹ ਲਾਲ ਨਗ ਦਾ ਲਾਲਾਂ ਦਾ ਤਾਂ ਪੰਗਾ ਪਾਉਂਦੀ ਕਹਿੰਦੀ ਲਾਲ ਨਹੀਂ ਠੀਕ ਲੱਗਦੇ ਤਾਂ ਹੀ ਤਾਂ ਮੈਂ ਪਾਇਆ ਨਹੀਂ
ਲਾਲ ਲਾਲ ਤੇ ਗੁਲਾਬੀ ਜੀ ਤੁਹਾਡੇ ਲਾਲ ਜੀ
ਨਾ ਉਹਦਾ ਕੋਈ ਚੱਕਰ ਨਹੀਂ ਹੈ।
ਹੂੰ।
ਅਜੀਬ ਜਿਹਾ ਲੱਗਦਾ ਤੁਹਾਡੇ ਤੇ।
ਚੱਲਦੀ ਆਹੀ ਰੰਗ ਹੈ ਜ਼ਿਆਦਾ।
ਗੁਲਾਬੀ ਹੁਣ ਜਾ ਵੀ ਦੇਖ ਗੁਲਾਬੀ ਨਹੀਂ ਹੈ
ਫਿਰ ਕੁੜੀਆਂ ਦਾ ਥੋੜਾ ਸਿਆਣੇ ਬੰਦੇ ਦਾ ਫ਼ਰਕ ਹੋ ਜਾਂਦਾ।
ਫਿਰ ਆਹੀ ਲੈ ਲਓ।
ਪਿੰਕ ਹੈ ਪਿੰਕ ਇਹਦੇ 'ਚ।
ਅੰਨੇ ਪਜ਼ਲ ਕਾਤੇ ਹੁੰਨੇ ਤੁਸੀਂ ਫਿਰ? ਫਿਰ ਆਹ ਦੇ ਦਿਓ। ਮੰਮੀ ਆਹ ਲਾਲ ਨਹੀਂ ਹੈਗਾ।
ਇਹ ਪਿੰਕ ਹੈ ਜੀ।
ਹਾਂ।
ਇਹ ਵੀ ਪਿੰਕ ਹੈ ਇਹ ਵੀ ਪਿੰਕ ਹੈ।
ਹੂੰ।
ਦਿਖਾਈ ਦੇ ਮੰਮੀ ਕਿਹੜਾ ਕਹਿੰਦੇ ਆ?
ਲੈ ਹਾਂ।
ਆਹ ਵਾਲਾ।
ਤਾਂ ਠੀਕ ਆ ਉਹ।
ਠੀਕ ਆ ਵੈਸੇ।
ਹਾਂ।
ਆਓ ਦਿਖਾਈ ਮੈਂ
ਬਾਕੀ ਦੇਖ ਲਓ ਹੁਣ ਆਪਣੀ ਚੁਆਇਸ।
ਨਾ ਕਰ ਲੈ ਆ ਦੇਖੋ ਆਹ ਬੜਾ ਇਹਦੇ ਨਾਲ ਦਾ ਹੈ।
ਉਹ ਤਾਂ ਕੁਝ ਜ਼ਿਆਦਾ ਹੀ ਹੈ ਅਜੀਬ ਜਿਹਾ ਲੱਗਦਾ।
ਹਾਂ ਸੇਮ ਇਹਦੇ ਵਰਗੇ ਲੱਗਦਾ ਹੈ।
ਇਹ ਸੇਮ ਹੀ ਹੈ।
ਹਨਾ? ਉਹੀ ਹੈ ਇਹਦੇ ਨਾਲ ਦਾ ਹੀ ਹੈ।
ਨੂਰੂ।
ਇਹ ਵੀ ਵੈਸੇ ਆਂਟੀ ਰੈੱਡ ਕਲਰ ਨਹੀਂ ਹੈਗਾ ਹੈ ਇਹ ਵੀ ਪਿੰਕ ਹੀ ਹੈ।
ਤੁਸੀਂ ਕਹਿੰਦੇ ਹੁਣੇ ਕੋਕਾ ਲੈਣਾ ਸੌਖਾ ਦੇਖ ਲਓ।
ਇਹ ਛੋਟੀ ਚੀਜ਼ ਨੂੰ ਸਭ ਤੋਂ ਜ਼ਿਆਦਾ ਟਾਈਮ ਲੱਗਦਾ।
ਹੈ ਇਹ ਵੀ ਇਹ ਵੀ ਅਲੱਗ।
ਇਹ ਤਾਂ ਹੈ ਜੀ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਹੁਤ ਟਾਈਮ ਲੱਗਦਾ।
ਏਦਾਂ ਲੋੜ ਦੂਰ
ਉਹ ਬਾਬਾ।
ਮੰਮੀ ਮੈਂ ਹੈਲਪ ਕਰਾਂ ਮਾੜੀ?
ਹੂੰ?
ਮੈਂ ਦੇਖਾਂ।
ਹਾਂ ਦੇਖ ਲੈ।
ਆਜੋ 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 ਤੁਸੀਂ ਦੇਖ ਲਓ।
ਉਹ ਨੂਰੂ ਤੂੰ ਕਿੱਥੇ ਨੂੰ ਆਈ ਜਾਂਦਾ ਪੁੱਤ? ਯਾਰ ਮੇਰੇ ਆਈਡੀਏ ਨਾਲ।
ਇਹਨਾਂ ਦੀ ਪਸੰਦ ਦਾ ਕੋਕਾ ਪਿਆ ਮੰਮੀ। ਮੇਰੇ ਕੋਲ ਵੀ ਇਹਨਾਂ ਦੀ ਪਸੰਦ ਦਾ ਕੋਕਾ ਪਾਇਆ ਤੁਸੀਂ ਦੇਖ ਲਓ।
ਨਹੀਂ ਮੰਮੀ ਲੈਣਾ ਨਗਾ ਜਿਹਾ ਵਿੱਚ ਹੈ ਕਿਵੇਂ ਲੈਣਾ?
ਲਗਾ ਚ ਲੈਣਾ ਮੈਂ ਤਾਂ ਕਈ ਰੰਗਾਂ ਵਾਲਾ ਕਹਿੰਦੀ ਸੀ ਉਹ ਮਿਲਦਾ ਨਹੀਂ ਛੋਟਾ ਸਾਈਜ਼
ਕੋਈ ਨਾ ਮੰਮੀ ਤੂੰ ਏਦਾਂ ਚਿੱਟੇ ਰੰਗਾਂ ਵਾਲਾ ਲੈ ਲਾ ਘਰੇ ਜਾ ਕੇ ਮੈਂ ਰੰਗ ਕਰ ਦੂੰਗੀ ਤੂੰ ਮੈਨੂੰ ਦੇ ਦੇ ਸੌ ਦੋ ਸੌ ਰੁਪਏ।
ਨੂਰੂ।
ਆਹੋ।
ਰੰਗ ਆਪਣੇ ਵਿਆਹ ਵਾਲੇ ਬਥੇਰੇ ਬਚੇ ਪਏ ਹੋਣੇ।
ਹਮ, ਇਹ ਰੰਗ ਤਾਂ ਤਕਰੀਬਨ ਕ- ਕਿਹੜਾ ਤਾਂ ਪਹਿਲਾਂ ਆਹ ਵਾਲਾ ਏ?
ਆਹ ਤਾਂ ਪਹਿਲਾਂ ਲਿਆ ਵਾ।
ਫਿਰ ਲਿਸ਼ਕਦਾ ਬਹੁਤ ਆ ਦੂਰ ਤੇ।
ਮਾਪਰੀ ਕਹਿੰਦੀ ਠੀਕ ਹੈ ਚੱਲ ਲੱਗਦਾ ਕਹਿੰਦੀ ਇਹ।
ਇਹ ਥੋੜਾ ਜ਼ਿਆਦਾ ਰੈੱਡ ਜਿਹਾ ਹਨਾ।
ਹੂੰ ਮੈਂ ਦੂਰ ਤੇ ਲਿਸ਼ਕਦਾ ਜਾਂ ਫਿਰ ਮੰਮੀ ਸਿਆਣੇ ਜਿਹੇ ਨੇ ਨਾ ਥੋੜੇ ਜਿਹੇ।
ਹੂੰ। ਹੈ ਤਾਂ ਕੰਮ ਔਖਾ ਹੀ ਆ ਬਾਈ ਇਹ। ਸਮਝ ਨਹੀਂ ਲੱਗਦੀ।
ਮੈਂ ਮੰਮੀ ਨੇ ਗੋਲਡ ਚ ਨਹੀਂ ਨਾ ਲੈਣਾ।
ਹਾਂ।
ਲੈਣਾ ਉਹਦਾ।
ਇਹ ਤਾਂ ਮੰਮੀ ਹੋਰ ਹੀ
ਗੋਲਡ ਚ ਨਹੀਂ ਲੈਣਾ ਮੰਮੀ।
ਵੈਸੇ ਆਂਟੀ ਆਹ ਬਹੁਤ ਵਧੀਆ ਕੁੱਕਰ ਹੈ ਜੀ ਆਹ ਵਾਲਾ।
ਮੰਮੀ ਤੂੰ ਅੱਧੀ ਲੈ ਲਾ।
ਇਹ ਬੜਾ ਤਾਂ ਤੁਸੀਂ ਪਾਇਆ ਹੀ ਹੋਇਆ।
ਦੇਖੀ ਨੂਰ ਨੂੰ ਪਾ ਕੇ ਆਉਂਦੀ।
ਹਾਂ ਫਿਰ ਮੰਮੀ ਆਹੀ ਪਾ ਲਓ ਜੀ।
ਉਹ ਨਾ ਉਰੀ ਆ ਨੂਰ ਆ ਖੜੀ ਆ ਇੱਧਰ।
ਠੀਕ ਹੈ। ਫਿਰ ਆਹੀ ਪਾ ਲਓ।
ਇਹ ਵੀ ਰਹਿਣ ਦੇ ਜਿਹਨਾਂ ਨੂੰ ਪਿੱਠ ਆਈ ਜਾਂਦੀ ਹੈ।
ਉਹ ਪਰਲਾ ਵਾਲਾ ਇੱਧਰ ਕਰ ਫਿਰ ਉਹ ਗੋਲਡ ਚ ਆ ਜਾਂਦੇ
ਉਹੀ ਤਾਂ ਹੈ ਨਾ
ਫਿਰ ਇਹ ਰਹਿਣ ਦੇ ਫਿਰ ਉਹੀ ਲੈ ਲਾ ਹੁਣ ਇੰਨਾ ਸੋਚਦੇ ਕੀ ਆ।
ਆਹ
ਤੇ ਸਾਰੇ ਚਿੱਟੇ ਨਾ ਲਾ ਦੇਖ ਲਓ ਜੀ ਹੈਗਾ ਛੋਟੇ ਦਿਖਾ ਦੋ ਇਹਦੇ ਵਿੱਚ ਹੋਰ ਕਹਿੰਦੇ ਕਈ ਰੰਗਾਂ ਵਾਲੇ ਇਹਦੇ ਵਿੱਚ।
ਬਸ ਕਈ ਰੰਗਾਂ ਵਾਲੇ ਹੁਣ ਘੱਟ ਹੀ ਚੱਲਦੇ ਜੀ।
ਆ ਆ ਭਾਜੀ ਚੱਕ ਦੋ ਸਾਰੇ ਪਹਿਲਾਂ ਹਨਾ?
ਠੀਕ।
ਇਹ- ਇਹ- ਇਹਨਾਂ ਨੂੰ ਕਰ ਦੋ ਸਾਈਡ ਤੇ।
ਆ ਚੱਕ ਓਕੇ
ਇਹਦੇ ਚ ਹੈਗੇ ਆ ਕਈ ਰੰਗ ਦੇ ਹੈਗੇ ਆ।
ਦੇਖ ਲਓ ਜੀ ਇਹਨਾਂ ਚ ਲੈਣਾ ਨਹੀਂ ਕਾਹਨੂੰ ਇੰਨਾ ਕਾਹਨੂੰ ਉਹ ਕਰਿਆ ਵਾ।
ਹੋਰ ਮੇਰੇ
ਵੈਸੇ
ਹਾਂ ਤਾਂ ਕੋਕਾ ਸੋਨੇ ਦਾ ਹੀ ਆ।
ਸਰਦਾਰ ਜੀ ਨੂੰ ਪਤਾ ਵੀ ਸਟਾਕ ਆਉਂਦਾ ਜਾਂਦਾ ਰਹਿੰਦਾ ਏ।
ਉਹ ਨਹੀਂ, ਪਤਾ ਕਿਆ ਗੱਲ ਆ?
ਇਹ ਵਿਚਾਰੇ ਇੱਥੇ ਕੰਮ ਕਰਦੇ ਰਹੇ ਸੀ।
ਵੈਰਾਈਟੀ ਜਿਹੜੀ ਇਹਨਾਂ ਦੇ ਜ਼ਿਆਦਾ ਨਹੀਂ ਹੋਣੀ ਕਿਸੇ ਕੋਲ ਵੀ ਉਰੇ ਮੈਨੂੰ ਜਿੱਥੇ ਤੱਕ ਆਈਡੀਆ।
ਹੈਂ ਚਲੋ ਦੇ ਤਾਂ ਪਿੱਛੇ ਕਰੇ
ਨੂਰੂ ਪੁੱਤ ਕਿਆ ਕਰੀ ਜਾਂਦਾ ਤੂੰ?
ਆਹ ਚੀਜ਼ ਦੇਖੋ ਜੀ।
ਇੱਕ ਮਿੰਟ ਮੈਨੂੰ ਬਾਹਰ ਆਉਣ ਦੇ।
ਰੰਗ ਬਰੰਗਾ ਆ ਜਾਣਾ ਸਾਈਜ਼ ਉਸ ਤੋਂ ਬੜਾ ਆ ਜਾਣਾ ਜੀ।
ਦਿਖਾਈ ਮੈਨੂੰ। ਇਹ ਨਾ ਮੈਨੂੰ।
ਆਜਾ ਦਾਦੀ ਆਜਾ ਮੇਰੇ ਕੋ ਦਾਦੀ।
ਉਹ ਇੱਕ ਮਿੰਟ ਜ਼ੂਮ ਹੀ ਨਹੀਂ ਹੁੰਦਾ।
ਠੀਕ ਹੈ। ਕਿੱਥੇ ਗਿਆ ਤਾਂ ਵਿੱਚ ਆਦਮੀ
ਹੋਰ ਦਿਖਾਈ ਦੇ ਵਿੱਚ
ਬਸ ਇਹਦਾ ਡੱਬੇ 'ਚ ਹੀ ਲੱਗੇ ਹੋਏ ਸੀਗੇ।
ਪਹਿਲਾਂ ਜਾ
ਅੱਛਾ ਡੱਬੇ 'ਚ ਲੱਗੇ ਹੋਏ
ਹੂੰ।
ਹਾਂਜੀ ਹਾਂਜੀ।
ਤੂੰ ਠੀਕ ਹੈ?
ਇਹ ਫਿਰ ਸਾਰੇ ਰੈੱਡ ਵਾਲੇ ਹੀ ਆ ਜਾਣੇ।
ਇਹਦਾ ਪੁੱਤ ਕਿ ਤੁਹਾਡਾ?
ਉਹ ਰੈੱਡ ਵਾਲੇ
ਹੂੰ
ਠੀਕ ਆ।
ਹੈ ਤਾਂ ਠੀਕ ਹੈ ਇਹ ਵੀ ਵੈਸੇ।
ਉਹ ਅਲੱਗ ਚੀਜ਼ ਲੱਗੀ ਹੋਈ ਹੈ।
ਨਹੀਂ ਆਹੀ ਠੀਕ ਆ।
ਰੈੱਡ ਕਰਕੇ ਤਾਂ ਮੈਂ ਵੀ ਨਹੀਂ
ਇਹ ਰੰਗ ਬਰੰਗਾ ਨਹੀਂ ਮਿਲਣਾ।
ਉਹ ਉਹ ਚੀਜ਼ ਵਧੀਆ ਜੀ।
ਜ਼ੂਮ ਫੋਨ ਆ ਗਿਆ।
ਅੱਛਾ ਉਹਦੇ ਵਿੱਚ ਆ ਗਿਆ ਨਾ ਠੀਕ ਲੱਗਦਾ ਇਹ
ਦੇਖ ਲਓ ਜੇ ਤੁਹਾਨੂੰ ਠੀਕ ਲੱਗਦਾ ਤਾਂ ਠੀਕ ਆ।
ਦੇਖ ਲਓ ਪਾ ਕੇ ਦੇਖ ਲਓ ਮੰਮੀ ਇੱਕ ਵਾਰ।
ਪਾ ਕੇ ਦੇਖੋ ਫਿਰ ਤਾਂ ਪਾ ਹੀ ਲੈਣਾ ਕਿਹੜਾ ਘਣਾ ਆਹ ਤੁਹਾਨੂੰ ਠੀਕ ਲੱਗੇ
ਨਾ ਆਹ ਚੀਜ਼ ਵਧੀਆ ਤੁਸੀਂ ਆਹ ਚੀਜ਼ ਤਾਂ ਚਾਹੁੰਦੇ ਸੀਗੇ ਜੀ। ਆਹ ਤੋਂ ਥੋੜ੍ਹਾ ਜਿਹਾ ਬੜਾ ਆ ਜਾਣਾ ਸਾਰੇ ਰੰਗ ਆ ਜਾਣੇ ਇਹਦੇ 'ਚ ਨਾਲੇ।
ਹਾਂਜੀ।
ਇਹਦੇ ਵਿੱਚ ਹੋਰ ਦਿਖਾ ਦੇ
ਹਾਂਜੀ।
ਮੈਂ ਇਹਦੇ ਵਿੱਚ ਹੋਰ ਕਿਆ ਆਹੀ ਚੀਜ਼ ਆਣੀ ਜੀ।
ਮਾਸੀ।
ਹਾਂ ਮਾਸੀ।
ਬਈ ਇਹ ਕੰਮ ਸਭ ਤੋਂ ਔਖਾ।
ਯਾ ਬੰਦ ਜਿਹਾ ਨਾ ਮੂੰਹ ਤੇ ਆ ਜਾ ਬੰਦ ਹੈ ਇਹ ਹਵਾ ਨਹੀਂ ਲੱਗਦੀ
ਉਹ ਇਹ ਇਹ ਤਾਂ ਵੱਜਦੀ ਰਹਿਣੀ ਹਵਾ ਜੀ।
ਕਿਆ ਹੋਇਆ?
ਨਹੀਂ ਇਹ ਵੀ ਚੱਲ ਹੋ ਜਾਂਦਾ ਫਰਕ ਪੈ ਜਾਂਦਾ ਹਨਾ
ਨਾ ਨਾ ਜੀ ਇਹ ਨੱਕ ਨਾਲ ਨਹੀਂ ਕੋਈ ਉਹ ਚੀਜ਼ ਪੈਂਦੀ।
ਇਹ ਕਿੰਨੇ ਰੰਗ ਤੱਕ ਦੇਖਦਾ ਫਿਰ
ਹਾਂਜੀ ਮੈਂ ਉਹਦੇ ਨਾਲ ਦੇਖ ਲੈਂਦਾ ਕਿੰਨੇ ਬਚ ਬਚ ਜਾਣੇ ਤੁਹਾਡੇ।
ਇੱਕ ਆਹ ਪੁੱਛਦਾ ਛੋਟਾ ਜਿਹਾ ਇਹ ਵਾਲਾ
ਆ ਗਈ ਤੂੰ?
ਇਹ ਲਓ ਜੀ ਕੋਕਾ ਬਹੁਤ ਔਖਾ ਪਸੰਦ ਆਇਆ।
ਅਜੇ ਮੇਰੇ ਪਸੰਦ ਦਾ ਹੈ ਨਹੀਂ ਮਿਲਿਆ ਨਹੀਂ ਜੇ ਰੰਗ ਦੇ ਹੋਰ
ਅੱਛਾ ਹਜੇ ਵੀ ਗੱਲ ਬਣੀ ਨਹੀਂ ਹੈ।
ਚੱਲ ਜੇ ਮਨ ਨਾਲ ਧੱਕਾ ਜਿਹਾ ਕਰਿਆ ਵਾ।
ਹੋਰ
ਹੂੰ। ਹੂੰ।
ਲੱਤਾਂ ਦੇਖੀ।
ਹੂੰ? ਨਾ।
ਲਓ ਜੀ ਇੱਧਰ ਕੰਗਣ ਪਏ ਆ ਬੱਚਿਆਂ ਦੇ।
ਪੈ ਜਾਣਾ ਮੈਂ
ਆਹ ਕਿਆ ਇਹ ਟੌਪਸ ਆ।
ਮੈਂ ਕਹਿੰਦੀ ਹਾਂ ਉਹ ਦੇਖਣ ਨੂੰ ਚਾਹ ਕਿੱਥੇ
ਹੂੰ।
ਇਹ ਸੁੱਖ ਕਰ ਲਿਆ ਇਹਦੇ
ਵੀਰੇ ਲੱਤਾਂ ਦਿਖਾਉਂਗੇ
ਇਹਦੇ 'ਚ ਸੱਤ ਸੌ ਰੁਪਏ ਬਚ ਜਾਣੇ ਆਂਟੀ ਜੀ ਤੁਹਾਡੇ।
ਤੁਸੀਂ ਸਾਨੂੰ 700 ਰੁਪਏ ਦੇਣੇ ਆ?
ਹਾਂਜੀ ਹਾਂਜੀ।
ਫਾਇਦਾ ਹੋ ਗਿਆ।
ਆ ਸੱਸ ਹੀ ਬਚਣਾ ਹੈ
ਲੈ।
ਮੰਮੀ। ਮੰਮੀ।
ਹੂੰ।
ਨਹੀਂ ਨਹੀਂ ਫਿਰ ਮੰਮੀ ਨੂੰ ਰੇਟ ਪਤਾ।
ਆਹ ਦੇਖ ਤਾਂ
ਤੈ ਲੈਟਾਂ ਦੇਖੀ
ਇਹ ਤੇ ਜ਼ਿਆਦਾ ਬਚੂਗਾ। ਤੇ ਸਾਡੇ ਜੇ ਅਸੀਂ ਨਗ ਤਾਂ ਨਗ ਵਾਲੇ ਦੰਦੇ ਜ਼ਿਆਦਾ ਕਾਹਤੇ ਕੱਟ ਦਿੰਦੇ ਭਾਈ ਨਗ? ਜਦ ਆਪ ਦੰਦੇ ਤੁਸੀਂ ਫਿਰ ਪੂਰੇ ਨਗ ਹੁੰਦੇ।
ਨਾ ਮੈਂ ਉਹਦਾ ਉਹਦਾ ਕੁਝ ਵੀ ਨਹੀਂ ਘਟਿਆ ਜੀ।
ਹਾਂ।
ਉਹਦਾ ਵਜਨ ਹੀ ਭਾਰੀ ਹੈ। ਉਹ 430 ਮਿਲੀ ਦਾ ਹੈ ਕੁਛ ਦਾ ਹੈ 300 ਕੁਛ ਦਾ ਹੈਗਾ।
ਅੱਛਾ।
ਸਾਨੂੰ ਸ਼ੋਅ ਕਰਾਓ।
ਲੈ।
ਚੋ ਕਰਾ
ਮਾੜਾ ਜਿਹਾ ਸਿੱਖੀਏ ਵੀ ਕੁਛ। ਵੈਸੇ ਭਾਜੀ ਮਾਈਂਡ ਤਾਂ ਨਹੀਂ ਕਰ ਰਹੇ ਤੇ ਸਾਡਾ ਹੱਕ ਹੈ ਨਾ।
ਅਨੂਰੂ ਯਾਰ ਨੂਰ ਤੇਰੇ ਕੋਲ
ਇਹਦੇ ਚ ਆਂਟੀ 1400 ਰੁਪਏ ਬਚ ਜਾਣੇ।
ਉਹ ਤਾਂ ਖੜਾ ਹੋ ਜਾ ਨੂਰ ਚੱਲੀਏ।
ਇਹ ਚੌਦ ਵੱਜਣਾ।
ਦੀਦੀ ਸੈਂਡਲ ਖੋਲ ਕੇ ਬੈਠੀ ਆ ਦੱਸ।
ਚਲ ਆਈ ਦੇ ਦੇ ਭਾਈ ਛੋਟਾ ਜਿਹਾ।
ਚਲੋ ਫਿਰ ਚੱਲੀਏ ਅਸੀਂ। ਚਲੋ ਨੂਰ ਨੂੰ ਛੱਡੋ ਫਿਰ।
ਚਲੋ ਆਈ ਲਾ ਦੇ।
ਪਾ ਲੈ ਸੈਂਡਲ ਫਟਾਫਟ।
ਆ ਲਓ ਪਾ ਦਿਓ ਮੇਰੇ ਕੀ ਪਾ ਦਿਓ।
ਹੂੰ ਆਈ ਲਿਆ
ਨੂਰ ਸੈਂਡਲ ਪਾ ਲਾ।
ਕਿਹੜਾ ਲਿਆ ਮੰਮੀ?
ਆਈ ਲਿਆ ਫਿਰ ਇਹ ਛੋਟਾ ਜਿਹਾ।
ਆਹ ਆਹ ਵਾਲਾ ਲਿਖਿਆ ਜੀ।
ਆ ਲਿਆ ਜੀ ਦਿਖਾਇਓ ਇੱਧਰ ਨੂੰ। ਲਓ ਜੀ ਆਹ ਲੈ ਲਿਆ ਕੋਕਾ।
ਉਹ ਪੁੱਤ ਗਿਰਜੂਗਾ
ਨੂਰ ਪਾ ਲਾ ਚੱਲੀਏ ਫਿਰ।
ਠੀਕ ਹੈ ਵਧੀਆ।
ਆਪੇ ਨਹੀਂ ਪਾਉਣਾ ਉਹਨੇ ਆਪ ਪਾਉਣਾ ਕਰ
ਦੀਦੀ
ਆ ਜਾ।
ਦੇਖ ਤਾਂ ਲਈਏ ਮੜੇ ਜਿਹਾ।
ਲਓ ਬਾਈ ਕੋਕਾ ਬਹੁਤ ਔਖਾ ਪਸੰਦ ਆਇਆ।
ਹੁਣ ਆ ਗਈ ਬਾਰੀ ਚੂੜੀਆਂ ਦੀ।
ਹੈ, ਚੂੜੀਆਂ।
ਗੋਲਡ ਦੀਆਂ ਨਹੀਂ ਚਾਂਦੀ ਦੀਆਂ ਹੀ ਦੇਖ ਲਈਏ ਸਿਲਵਰ ਦੀਆਂ।
ਲੈ ਲਓ ਲੈ ਲਓ ਲੈ ਲਓ।
ਸਾਡੇ ਕੋਲ
ਉਹ ਮੇਰੇ ਪੁੱਤ ਨੋ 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 ਨੋ।
ਲਓ ਜੀ ਹੁਣ ਆ ਗਿਆ ਚੂੜੀਆਂ ਚਾਂਦੀ ਦੀਆਂ। ਕੰਗਣ ਟਾਈਪ।
ਸੈਂਡਲ ਬਹੁਤ ਸੋਹਣਾ। ਇੱਥੇ ਰੱਖ ਦੇ ਥੱਲੇ ਇਹਦਾ।
ਲਓ ਜੀ।
ਨਹੀਂ ਪੁੱਤ।
ਹਰੇਕ ਚੀਜ਼ ਨੂੰ ਨਵੀਂ ਛੇੜੀ ਥੱਪੜ ਪੈਂਦਾ ਜੀ ਚੀਜ਼ ਨੂੰ ਛੇੜੀ ਕਿੱਥੇ ਪੈਂਦਾ ਦੱਸ ਮੈਨੂੰ ਮੰਮਾ ਨੂੰ ਕਿੱਥੇ ਪੈਂਦਾ
ਉਹ ਸੈਂਡਲ ਖੋਲ ਕੇ ਬੈਠ ਗਈ।
ਸੈਂਡਲ ਪਾਉਂਦੀ ਓ ਨਹੀਂ ਹੈਗੀ ਮੈਂ ਤਾਂ ਕਹਿੰਦੀ ਤੇ ਪਿੰਡਾਂ ਵਾਲੇ ਸੈਂਡਲ ਹੁੰਦੇ ਨਾ ਉਹ ਲੋਟ ਰਹਿੰਦੇ ਨਿਆਣੇ।
ਤੇ ਬਸ।
ਅ, ਚਾਹ ਕਾਫੀ ਦੱਸ ਦਿਓ ਕਿਆ ਪੀਣੀ ਠੰਡਾ ਮੰਗਾ ਦੋ।
ਨਹੀਂ ਕੋਈ ਨਹੀਂ ਭਾਜੀ ਨਹੀਂ ਕੋਈ ਨਹੀਂ ਕੋਈ ਨਹੀਂ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you ਤੁਸੀਂ ਸਾਨੂੰ ਪਾਣੀ ਆਫਰ ਕਰਤਾ ਬਹੁਤ ਬੜੀ ਗੱਲ ਆ।
ਲੈ ਬੈਠਾ ਓਏ ਲੈ।
ਨਾ ਨਾ ਬਸ ਤੁਸੀਂ ਦੇਖੋ ਮਾੜਾ ਜਿਹਾ ਮਾੜਾ ਜਿਹਾ ਐਸਟੀਮੇਟ ਤਾਂ ਲਾਓ ਵੀ ਕਿਹੋ ਜਿਹੀ ਲੈਣਾ ਚਾਹੁੰਦੇ ਹੋ।
ਹਾਂ ਠੀਕ ਹੈ।
ਓਹੋ ਇਹਨੂੰ ਫੜ ਲਿਆ ਨੌਕਰੀ ਨਾਲ।
ਲਓ ਜੀ।
ਇਹ ਵੀ ਇੱਕ ਭਾਜੀ ਕੱਲੀ ਆ।
ਇਹ ਪੂਰਾ ਹੀ ਹੈ ਨਾ ਇੱਕੋ।
ਅੱਕੇ ਹੈ।
ਮੈਨੂੰ ਸ਼ੌਂਕ ਨਹੀਂ ਹੈਗਾ।
Thank you
ਮੰਮੀ ਨੂੰ ਪਸੰਦ ਕਰਨਗੇ।
ਤਾਂ ਹੀ ਕਹਿੰਦੀ ਆ ਮੈਨੂੰ ਸ਼ੌਂਕ ਨਹੀਂ ਹੈ।
ਉਹਨਾਂ ਜਿੱਦਾਂ ਰੱਜੀ ਦੀਦੀ ਨੇ ਲਈਆਂ ਨਾ
ਮਾਤਾ ਦੇ ਸਾਈਜ਼ ਦਾ।
ਹੂੰ?
ਇਹਨਾਂ ਦੀ ਸਾਈਜ਼
ਜਿੱਦਾਂ ਰੱਜੀ ਦੀਦੀ ਨੇ ਲਈਆਂ ਸੀਗੀਆਂ
ਆ ਜਾ ਸਾਈਜ਼ ਆਓ ਦੇਖੋ।
ਆ ਵੀ ਬਹੁਤ ਹੈਵੀ ਹੈ।
ਇਹ ਸਾਈਜ਼ ਥੋੜਾ ਬੜਾ।
ਵੀਰ ਜੀ ਦੇਖ ਕੇ ਦਿਖਾਓ ਉਧਰ ਵੀ ਥੋੜਾ ਜਿਹਾ ਹੋਰੀ ਤਰ੍ਹਾਂ ਹੋ ਰਿਹਾ ਹੋਣਾ ਦਿਲ ਨੂੰ।
ਅੱਛਾ ਅੱਛਾ ਨਾ ਨਾ।
ਲੈ।
ਤਾਂ ਹੀ ਕਹਿੰਦੀ ਤੁਹਾਨੂੰ ਦੇਖ ਕੇ ਦਿਖਾਓ ਮਾੜਾ ਜਿਹਾ।
ਵੀ ਮਤਲਬ ਜ਼ਿਆਦਾ ਭਾਰੇ ਆ ਗਏ।
ਵੀ ਜ਼ਿਆਦਾ ਹੈਵੀ ਨਾ ਪਤਲੇ ਜਿਹੇ ਦਿਖਾਓ।
ਹੌਲੀ ਜਿਹੀ ਦਿਖਾ ਦੇ।
ਪਤਲੀ ਚੁੱਪ ਜਿੱਦਾਂ ਦੀਆਂ ਉੱਧਰ ਪਈਆਂ।
ਆਹ ਚੀਜ਼ ਦਿਖਾਓ ਜੀ।
ਇਹਦੇ ਚ ਮੈਂ ਇੱਕ ਚੂੜੀ ਵੀ ਲੈ ਸਕਦੀ ਕਿ ਮੈਨੂੰ ਚਾਰੇ ਲੈਣੀਆਂ ਪੈਣੀਆਂ?
ਹਾਂਜੀ ਇੱਕ ਵੀ ਮਿਲ ਜੇਗੀ ਇੱਕ ਦੋ ਡਿਜ਼ਾਈਨ ਹੈਗੀਆਂ
ਹੂੰ ਪਾ ਕੇ ਦੇਖ ਤਾਂ।
ਮੰਮੀ ਵੈਸੇ ਪਾ ਕੇ ਤਾਂ ਦੇਖੋ।
ਹੈਗੀਆਂ
ਆ ਦੇਖ ਲਓ।
ਹਾਂ ਪਾ ਕੇ ਦੇਖਦੀ ਮੈਂ ਖੁੱਲਾ ਏ ਸਾਈਜ਼ ਆ ਪਾ ਕੇ
ਆਹ ਦੇਖੋ ਮੰਮੀ ਆ ਦੇਖਿਓ।
ਨਾ ਕਿ ਚੁਭੂਗਾ ਹੀ ਲੱਗਦਾ ਨਿਆਣੇ ਚੱਕੇ ਨੂੰ।
ਹਾਂ
ਨਿਆਣੇ ਦੇ ਕਿੱਥੇ ਚੁਭਣਾ ਮੰਮੀ ਇਹ?
ਆ ਦੇਖ ਨਹੀਂ ਨਹੀਂ ਆ ਸਾਈਜ਼ ਆ।
ਆਹ ਦੇਖ ਲਓ ਜੀ ਆ ਬ੍ਰੇਕ ਵਿੱਚ ਆ ਜਾਣੀ ਨਿੱਗਰ ਹੈਗੀ ਆ ਵਾਲੀ।
ਆਹ ਠੀਕ ਆ ਫਿਰ। ਆਹ ਠੀਕ ਆ ਫਿਰ।
ਦੋ ਨੰਬਰ ਇੱਕ ਠੀਕ ਆ ਆ ਵੀ ਖੁੱਲੀ ਆ।
ਆਹੋ ਫਿਰ ਨਹੀਂ।
ਆ ਵੀ ਸਾਈਜ਼ ਖੁੱਲੀ
ਖੁੱਲੀ ਆ ਗਈ ਇਹ।
ਸਾਈਜ਼ ਤਾਂ ਬਣ ਜਾਏਗਾ ਜੀ।
ਸਾਈਜ਼ ਤੁਹਾਨੂੰ ਦੇ ਦੇਣਗੇ ਇਹ ਸਾਈਜ਼ ਦਾ। ਤੇ ਇਹਦਾ ਵੇਟ ਕਰਕੇ ਮੈਨੂੰ ਦਿਖਾਓ ਕਿੰਨਾ ਕੁ ਬਣਦਾ ਕਿਆ ਬਣਦਾ।
ਹੋਰ ਦੋ ਹੋਰ ਵੀ ਹੈ ਵੀ ਜੀ ਹੋਰ ਦਿਖਾ ਦੋ ਮੈਨੂੰ
ਹਾਂ ਹੋਰ ਮਾੜਾ ਜਿਹਾ ਦਿਖਾ ਦੋ ਨੇ ਆਪਸ਼ਨ ਚ ਕੱਢ ਲਓ ਉਹਨੂੰ।
ਪਾਲਿਸ਼ ਹੋਈ ਵੀ ਹੈ ਜੀ ਉੱਪਰ ਗੋਲਡ। ਇਹ ਸਾਢੇ ਤਿੰਨ ਤੋਲੇ ਦੇ ਚਾਰ ਪੀਸ ਹੈਗੇ ਆ ਜੀ।
ਹੂੰ।
ਸਾਢੇ ਤਿੰਨ ਤੋਲੇ ਦੇ ਇੱਕ ਤੋਲਾ 1100 ਦਾ। ਤੇਤੀ ਹੋ ਗਈ ਚੌਂਤੀ ਪੈਂਤੀ ਦੇ ਲਗਭਗ।
ਹਜ਼ਾਰ ਕੁ ਦਾ ਆਈਡੀਆ ਲਾ ਲਓ ਬਸ ਇੱਕ ਤੋਂ ਇੱਕ ਮਤਲਬ ਹਜ਼ਾਰ ਕੁ ਰੁਪਏ ਦਾ।
1100 ਦਾ ਹਾਂ ਹਾਂ ਉਹੀ ਉਹੀ ਲਾ ਲਓ।
ਬੜਾ ਸਾਈਜ਼ ਆ
ਬੜਾ ਸਾਈਜ਼ ਆ ਰਿਹਾ।
ਇਹ ਸਾਈਜ਼ ਬੜਾ
ਉਹ ਸਾਈਜ਼ ਤਾਂ ਬਣ ਜਾਏਗਾ ਛੋਟਾ ਜੀ।
ਇਹਦੇ ਤਿੰਨ ਪੀਸ ਆ ਜੀ ਇਹੋ ਜਿਹੇ ਆਪਣੇ
ਤੇਰਾ ਵੀ ਉੱਪਰ ਤਿੰਨ ਵੀ ਕਹਿੰਦੇ ਇੱਕੋ ਸੀ ਬੜਾ ਆ।
ਨਹੀਂ ਉਹ ਮੰਮੀ ਕਹਿੰਦੇ ਵੀ ਇੱਕੇ ਤੁਹਾਨੂੰ ਦੇ ਦਾਂਗੇ ਚੂੜੀ ਵੀ ਇੱਕ ਮਿਲ ਜੂ ਤੁਹਾਨੂੰ।
ਇੱਕ ਵੀ ਮਿਲ ਜੇ
ਹਾਂ।
ਚਾਹੇ ਇੱਕ ਲੈ ਲਓ ਚਾਹੇ ਦੋ ਲੈ ਲਓ ਜਿੰਨੀਆਂ ਮਰਜ਼ੀ ਲੈ ਲਓ ਕਹਿੰਦੇ।
ਹਾਂ।
ਆ ਫਿਰ ਟਾਈਟ ਹੋ ਜਾਣੀ।
ਮਤਲਬ ਏਦਾਂ ਨਹੀਂ ਹੈ ਵੀ ਜੇ ਚਾਰ ਦਾ ਸੈੱਟ ਆ ਚਾਰੇ ਲੈਣੀਆਂ ਪੈਣ।
ਤੁਸੀਂ ਡਿਜ਼ਾਈਨ ਵੀ ਦੇਖ ਸਕਦੇ ਹੋ, ਤੁਹਾਨੂੰ ਤਿਆਰ ਕਰਕੇ ਵੀ ਦੇ ਦਾਂਗੇ।
ਮੰਮੀ ਕਲਰ ਆਉਣਾ ਨਹੀਂ ਹੈਗਾ ਇਹ।
ਮੰਮੀ ਹੁਣੇ ਲੈ ਕੇ ਜਾਣ ਚ ਫਾਇਦਾ ਬਾਅਦ ਚ ਮੁੱਕਰ ਜਾਣਾ ਬੰਦੇ ਨੇ।
ਇਹ ਸਾਈਜ਼ ਛੋਟਾ ਮਿਲ ਜਾਊਗਾ ਉਹਦਾ ਤੁਸੀਂ ਪਸੰਦ ਕਰੋ ਇਹਨਾਂ ਦਾ ਕਹਿਣ ਦਾ ਮਤਲਬ ਇਦਾਂ ਹੈ।
ਹੋਰ ਵੀ ਇਹਦੇ ਵਿੱਚ ਕਾਈ ਹੈ ਬਸ।
ਪਤਲੀਆਂ ਤਾਂ ਆਹੀ ਆ ਮੈਨੂੰ ਲੱਗਦਾ ਹਨਾ।
ਤੂੰ ਆਹ ਚੀਜ਼ ਦੇਖ ਲੈ। ਇੰਨੀ ਕੁ ਠੀਕ ਰਹਿਣੀ ਆ ਵਾਲੀ ਚੀਜ਼।